ਚੰਡੀਗੜ੍ਹ ਬਲਾਸਟ ਦੇ ਮੁਲਜ਼ਮ ਵਿਸ਼ਾਲ ਮਸੀਹ ਦੇ ਪਰਿਵਾਰਕ ਮੈਂਬਰ ਆਏ ਮੀਡੀਆ ਸਾਹਮਣੇ, ਦੱਸੀ ਸਾਰੀ ਗੱਲ। ਬੀਤੇ ਦਿਨੀ ਚੰਡੀਗੜ੍ਹ ਬਲਾਸਟ ਦੇ ਮੁਲਜ਼ਮ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਜਿਨ੍ਹਾਂ ਚੋਂ ਇੱਕ ਵਿਸ਼ਾਲ ਮਸੀਹ ਪੁਲਿਸ ਜ਼ਿਲ੍ਹਾ ਬਟਾਲਾ ਦੇ ਪਿੰਡ ਰਾਏਮਲ ਦਾ ਦੱਸਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਜਾਂਦਿਆਂ ਮਾਲੇਵਾਲ ਪੁਲ ਤੋਂ ਜੋ ਸੜਕ ਪਿੰਡ ਭੋਲੇਕੇ ਤੋਂ ਅੱਗੇ ਬਾਬਾ ਮਹਿਮਾ ਚੱਕ ਨੂੰ ਜਾਂਦੀ ਹੈ, ਉਸ ਸੜਕ ਤੋਂ ਪਿੰਡ ਰਾਏਮਲ ਆਉਂਦਾ ਹੈ, ਜਿੱਥੋਂ ਦਾ ਵਿਸ਼ਾਲ ਮਸੀਹ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪਰਿਵਾਰਕ ਮੈਂਬਰਾਂ ਨੇ ਮੀਡੀਆ ਸਾਹਮਣੇ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦਾ ਲੜਕਾ ਵਿਸ਼ਾਲ ਲੱਕੜ ਮਿਸਤਰੀ ਹੈ ਤੇ ਲੱਕੜ ਦਾ ਕੰਮ ਕਰਦਾ ਹੈ। ਉੱਥੇ ਹੀ ਕਿਸੇ ਨੌਜਵਾਨ ਦੇ ਨਾਲ ਇਸ ਦੀ ਦੋਸਤੀ ਹੋਈ, ਜਿਸ ਮਗਰੋਂ ਇਹ ਹਾਦਸਾ ਵਾਪਰਿਆ ਅਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ। ਵਿਸ਼ਾਲ ਦੀ ਮਾਤਾ ਨੇ ਕਿਹਾ ਕਿ ਦਸ ਸਤੰਬਰ ਨੂੰ ਉਹ ਇੱਕ ਸਾਥੀ ਦੇ ਨਾਲ ਇਸੇ ਹੀ ਘਰ ਵਿੱਚ ਰਹਿਣ ਲਈ ਆਇਆ ਸੀ, ਪਰ ਉਸ ਮਗਰੋਂ ਕਦੋਂ ਗ੍ਰਿਫਤਾਰ ਹੋਇਆ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਉਹਨਾਂ ਨੂੰ ਪੁਲਿਸ ਵੱਲੋਂ ਹੀ ਉਸ ਦੀ ਗ੍ਰਿਫਤਾਰੀ ਦੀ ਜਾਣਕਾਰੀ ਮਿਲੀ ਹੈ।
ਬੇਟਾ ਮੇਰਾ।
ਕਿੰਨੇ ਜੀ ਨੇ ਘਰ 'ਚ?
ਹਾਂਜੀ।
ਪਰਿਵਾਰ 'ਚ ਕਿੰਨੇ ਲੋਕ?
ਅਸੀਂ ਪੰਜ ਲੋਕ ਹਾਂ, ਛੇ।
ਅੱਛਾ ਜੀ, ਤੇ ਵਿਸ਼ਾਲ ਕੀ ਕਰਦਾ ਸੀ?
ਹਾਂਜੀ, ਉਹ ਲੱਕੜ ਦਾ ਕੰਮ ਕਰਦਾ ਸੀ।
ਤੇ ਇਸ ਕੰਮ 'ਚ ਕਿੱਦਾਂ ਪੈ ਗਿਆ?
ਇਸ ਕੰਮ 'ਚ, ਲੱਕੜ ਦੇ ਕੰਮ 'ਚ ਇੱਕ ਮੁੰਡੇ ਨਾਲ ਗਿਆ ਸੀ, ਉਹਦੇ ਨਾਲ ਹੀ ਬਸ ਕੋਈ।
ਤੇ ਕੀ ਹੋਇਆ ਕੀ?
ਬਸ ਇਥੋਂ ਕੰਮ ਤੋਂ ਗਿਆ ਹੈ। ਕੰਮ ਤੋਂ ਸਿਸਟਮ ਇਹਨਾਂ ਦਾ ਪਤਾ ਨਹੀਂ ਕੀ, ਮਤਲਬ ਕਿਸ ਤਰ੍ਹਾਂ ਇਕੱਠੇ ਕੰਮ ਕਰਦੇ ਕੀ, ਉਹ ਮੁੰਡੇ ਦਾ ਪਹਿਲਾਂ ਕੋਈ ਹੈਗਾ, ਕੋਈ ਕੀ ਚੱਕਰ ਹੈਗਾ ਕਿ ਨਹੀਂ ਵੀ ਹੈਗਾ, ਬਸ ਇਹੀ।
ਤੇ ਤੁਹਾਨੂੰ ਕਿਤੋਂ ਕਦੋਂ ਪਤਾ ਲੱਗਿਆ ਇਹ ਗੱਲ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਅੱਜ ਤੋਂ ਇਹ ਚੱਕਰ ਬਣਿਆ ਫੇਰ ਪਤਾ ਲੱਗਾ।
ਬਲਾਸਟ ਤੋਂ ਬਾਅਦ ਪਤਾ ਲੱਗਾ?
ਹਾਂਜੀ।
ਕਿੰਨਾ ਚਿਰ ਹੋ ਗਿਆ ਘਰ ਨਹੀਂ ਸੀ ਆਇਆ?
ਹਾਂਜੀ।
ਘਰ ਆਏ ਨੂੰ ਕਿੰਨਾ ਚਿਰ ਹੋ ਗਿਆ?
ਘਰ ਤੇ ਅੱਗੇ ਵੀ ਆਉਂਦੇ, ਪੰਦਰਾਂ ਵੀਹ ਦਿਨਾਂ ਬਾਅਦ ਆ ਜਾਂਦੇ, ਜਾਣੀ ਕਿ ਮਹੀਨਾ ਲਾ ਕੇ ਕੰਮ ਤੋਂ ਆ ਜਾਂਦੇ, ਫੇਰ ਇਸ ਤਰ੍ਹਾਂ ਘੁੰਮ ਫਿਰ ਕੇ ਚੱਲ ਜਾਂਦਾ ਸੀ।
ਹਾਂ।
ਬਸ ਫੇਰ ਜਾ ਕੇ ਕੰਮ।
ਲਾਸਟ ਟਾਈਮ ਕਦੋਂ ਆਇਆ ਸੀ?
ਆ ਉਹ ਬਾਬੇ ਦੇ ਵਿਆਹ ਵਾਲੇ ਦਿਨ ਆਇਆ ਸੀ।
ਸਾਨੂੰ ਇਹੋ ਹੀ ਜਦੋਂ ਖਬਰ ਹੀ ਪਹੁੰਚੀ ਆ, ਸਾਨੂੰ ਕੋਈ ਪਤਾ ਨਹੀਂ। ਜੇ ਸਾਨੂੰ ਪਤਾ ਹੁੰਦਾ, ਅਸੀਂ ਆਪਣੇ ਬੱਚੇ ਨੂੰ ਡੱਕ ਲੈਂਦੇ। ਸਾਨੂੰ ਖਬਰ ਨਹੀਂ ਕੋਈ ਵੀ।
ਕੀ ਕੰਮ ਕਾਰ ਕੀ ਕਰਦਾ ਸੀ ਇਹ?
ਇਹ ਲੱਕੜ ਮਿਸਤਰੀ ਦਾ ਸਿੱਖਣ ਡਿਆ, ਜੋ ਨਾਲ ਲੇਬਰ ਦਾ ਕੰਮ ਵੀ ਲੈਂਦਾ ਸੀ।
ਕੀ ਕਰਦਾ ਸੀ ਕੋਈ ਬਾਹਰ ਕਰਦਾ?
ਹਿਮਾਚਲ।
ਕਿੰਨੇ ਕੁ ਚਿਰ ਤੋਂ ਜਿਹੜਾ ਇਸ ਨੈਟਵਰਕ ਦੇ ਵਿੱਚ ਆਇਆ ਸੀ?
ਇਹ ਸਾਨੂੰ ਨਹੀਂ ਪਤਾ ਇਹ ਗੱਲ ਦਾ।
ਇਹਦਾ ਜੀ ਪਿੰਡ ਵਿੱਚ ਰਿਕਾਰਡ ਬਹੁਤ ਚੰਗਾ, ਪਿੰਡ ਵਿੱਚ ਠੀਕ। ਹਾਂਜੀ, ਜੋ ਸਿੱਖਿਆ ਤੇ ਬਾਹਰੋਂ ਸਿੱਖਿਆ, ਪਿੰਡ 'ਚ ਨਹੀਂ ਗੱਲਬਾਤ। ਹਾਂ।
ਹਾਲਾਤ ਵੇਖੇ ਘਰ ਦੇ ਹਾਲਾਤ?
ਘਰ ਦੇ ਬਹੁਤ ਮਾੜੇ ਹਾਲਾਤ ਨੇ। ਪਿਓ ਗਰੀਬ ਹੈ, ਲੱਤੋਂ ਲੰਗਾ ਹੈ ਤੇ ਮਾਤਾ ਵੀ ਬਾਹਰ ਲੋਕਾਂ ਦਾ ਘਰਾਂ 'ਚ ਕੰਮ ਧੰਦਾ ਕਰਦੀ।
ਪਿੰਡ ਦੇ ਵਿੱਚ ਕੋਈ ਇਦਾਂ ਦਾ?
ਨਹੀਂ, ਇਹਦੀ ਕੋਈ ਹਰਕਤ ਨਹੀਂ ਪਿੰਡ 'ਚ।
ਠੀਕ ਹੈ ਜੀ, ਪਿੰਡ ਦੇ ਵਿੱਚ ਸਹੀ।
ਪਿੰਡ ਵਿੱਚ ਸਹੀ।
ਲਾਲਚ ਲੱਗਦਾ ਕਿਤੇ ਪੈਸੇ ਦਾ?
ਪਤਾ ਨਹੀਂ ਹੈ ਸਾਨੂੰ, ਇਹ ਉਹ ਜਾਣੇ, ਉੱਪਰ ਵਾਲਾ ਜਾਣੇ, ਸਾਨੂੰ ਪੈਸੇ ਦਾ ਨਹੀਂ ਪਤਾ। ਪਾਲ ਸਿੰਘ ਜੀ।